ਸੰਤਾਂ ਦੀ ਧੂੜੀ ਕਰ ਇਸ਼ਨਾਨ ਧੂੜੀ ਸੰਤਾਂ ਦੀ।
ਸੰਤਾਂ ਦੀ ਧੂੜੀ ਕਰ ਇਸ਼ਨਾਨ ਧੂੜੀ ਸੰਤਾਂ ਦੀ। ਸੰਤਾਂ ਦੀ ਧੂੜੀ ਕਰ ਇਸ਼ਨਾਨ ਧੂੜੀ ਸੰਤਾਂ ਦੀ।
ਮਾਘ ਮਜਨ ਸੰਗ ਸਾਧੂਆਂ।
ਮਾਘ ਮਜਨ ਸੰਗ ਸਾਧੂਆਂ।
ਮਾਘ ਮਜਨ ਸੰਗ ਸਾਧੂਆਂ।
ਮਾਘ ਮਜਨ ਸੰਗ ਸਾਧੂਆਂ।
ਧੂੜੀ ਜੀ ਧੂੜੀ ਕਰ ਇਸ਼ਨਾਨ ਧੂੜੀ ਸੰਤਾਂ ਦੀ।
ਸੰਤਾਂ ਦੀ ਧੂੜੀ ਕਰ ਇਸ਼ਨਾਨ ਧੂੜੀ ਸੰਤਾਂ ਦੀ। ਸੰਤਾਂ ਦੀ ਧੂੜੀ ਕਰ ਇਸ਼ਨਾਨ ਧੂੜੀ ਸੰਤਾਂ ਦੀ।
ਹਰ ਕਾ ਨਾਮ ਧਿਆਏ ਸੁਣ।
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 ਸਭਨਾ ਨੂੰ ਸਭਨਾ ਨੂੰ ਕਰ ਦਾਨ ਧੂੜੀ ਸੰਤਾਂ ਦੀ।
ਸੰਤਾਂ ਦੀ ਧੂੜੀ ਕਰ ਇਸ਼ਨਾਨ ਧੂੜੀ ਸੰਤਾਂ ਦੀ। ਸੰਤਾਂ ਦੀ ਧੂੜੀ ਕਰ ਇਸ਼ਨਾਨ ਧੂੜੀ ਸੰਤਾਂ ਦੀ।
ਜਨਮ ਕਰਮ ਮਲ ਉਤਰੈ।
ਜਨਮ ਕਰਮ ਮਲ ਉਤਰੈ।
ਜਨਮ ਕਰਮ ਮਲ ਉਤਰੈ।
ਜਨਮ ਕਰਮ ਮਲ ਉਤਰੈ।
ਮਨ ਤੇ ਜੀ ਮਨ ਤੇ ਜਾਏ ਗੁਮਾਨ ਧੂੜੀ ਸੰਤਾਂ ਦੀ।
ਸੰਤਾਂ ਦੀ ਧੂੜੀ ਕਰ ਇਸ਼ਨਾਨ ਧੂੜੀ ਸੰਤਾਂ ਦੀ। ਸੰਤਾਂ ਦੀ ਧੂੜੀ ਕਰ ਇਸ਼ਨਾਨ ਧੂੜੀ ਸੰਤਾਂ ਦੀ।
ਕਾਮ ਕਰੋਧ ਨ ਮੋਹੀਐ।
ਕਾਮ ਕਰੋਧ ਨ ਮੋਹੀਐ।
ਕਾਮ ਕਰੋਧ ਨ ਮੋਹੀਐ।
ਕਾਮ ਕਰੋਧ ਨ ਮੋਹੀਐ।
ਬਿਨ ਸਹਿਜੀ ਬਿਨ ਸਲੋਭ ਸੁਆਨ ਧੂੜੀ ਸੰਤਾਂ ਦੀ।
ਸੰਤਾਂ ਦੀ ਧੂੜੀ ਕਰ ਇਸ਼ਨਾਨ ਧੂੜੀ ਸੰਤਾਂ ਦੀ। ਸੰਤਾਂ ਦੀ ਧੂੜੀ ਕਰ ਇਸ਼ਨਾਨ ਧੂੜੀ ਸੰਤਾਂ ਦੀ।
ਸੱਚੇ ਮਾਰਗ ਚੱਲਦਿਆਂ।
ਸੱਚੇ ਮਾਰਗ ਚੱਲਦਿਆਂ।
ਸੱਚੇ ਮਾਰਗ ਚੱਲਦਿਆਂ।
ਸੱਚੇ ਮਾਰਗ ਚੱਲਦਿਆਂ।
ਉਸਤਤ ਜੀ ਉਸਤਤ ਕਰੇ ਜਹਾਨ ਧੂੜੀ ਸੰਤਾਂ ਦੀ।
ਸੰਤਾਂ ਦੀ ਧੂੜੀ ਕਰੇ ਇਸ਼ਨਾਨ ਧੂੜੀ ਸੰਤਾਂ ਦੀ। ਸੰਤਾਂ ਦੀ ਧੂੜੀ ਕਰੇ ਇਸ਼ਨਾਨ ਧੂੜੀ ਸੰਤਾਂ ਦੀ।
ਅੱਠ ਸਠ ਤੀਰਥ ਸਗਲ ਪੁੰਨ।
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 ਜੀ ਦਇਆ ਜੀ ਦਇਆ ਪਰਵਾਨ ਧੂੜੀ ਸੰਤਾਂ ਦੀ।
ਸੰਤਾਂ ਦੀ ਧੂੜੀ ਕਰੇ ਇਸ਼ਨਾਨ ਧੂੜੀ ਸੰਤਾਂ ਦੀ। ਸੰਤਾਂ ਦੀ ਧੂੜੀ ਕਰੇ ਇਸ਼ਨਾਨ ਧੂੜੀ ਸੰਤਾਂ ਦੀ।
ਜਿਸਨੂੰ ਦੇਵੈ ਦਇਆ ਕਰ।
ਜਿਸਨੋ ਦੇਵੈ ਦਇਆ ਕਰ।
ਜਿਸਨੂੰ ਦੇਵੈ ਦਇਆ ਕਰ।
ਜਿਸਨੋ ਦੇਵੈ ਦਇਆ ਕਰ।
ਸੋਈ ਜੀ ਸੋਈ ਪੁਰਖ ਸੁਜਾਨ ਧੂੜੀ ਸੰਤਾਂ ਦੀ।
ਸੰਤਾਂ ਦੀ ਧੂੜੀ ਕਰੇ ਇਸ਼ਨਾਨ ਧੂੜੀ ਸੰਤਾਂ ਦੀ। ਸੰਤਾਂ ਦੀ ਧੂੜੀ ਕਰੇ ਇਸ਼ਨਾਨ ਧੂੜੀ ਸੰਤਾਂ ਦੀ।
ਜਿਨਾ ਮਿਲਿਆ ਪ੍ਰਭ ਆਪਣਾ।
ਜਿਨਾ ਮਿਲਿਆ ਪ੍ਰਭ ਆਪਣਾ।
ਜਿਨਾ ਮਿਲਿਆ ਪ੍ਰਭ ਆਪਣਾ।
ਜਿਨਾ ਮਿਲਿਆ ਪ੍ਰਭ ਆਪਣਾ।
ਨਾਨਕ ਜੀ ਨਾਨਕ ਤਿਨ ਕੁਰਬਾਨ ਧੂੜੀ ਸੰਤਾਂ ਦੀ।
ਸੰਤਾਂ ਦੀ ਧੂੜੀ ਕਰੇ ਇਸ਼ਨਾਨ ਧੂੜੀ ਸੰਤਾਂ ਦੀ। ਸੰਤਾਂ ਦੀ ਧੂੜੀ ਕਰੇ ਇਸ਼ਨਾਨ ਧੂੜੀ ਸੰਤਾਂ ਦੀ।
ਮਾਘ ਸੁਚੇ ਸੇ ਕਾਂਢੀਐ।
ਮਾਘ ਸੁਚੇ ਸੇ ਕਾਂਢੀਐ।
ਮਾਘ ਸੁਚੇ ਸੇ ਕਾਂਢੀਐ।
ਮਾਘ ਸੁਚੇ ਸੇ ਕਾਂਢੀਐ।
ਪੂਰਾ ਜੀ ਜਿਨ ਪੂਰਾ ਗੁਰ ਮਿਹਰਬਾਨ ਧੂੜੀ ਸੰਤਾਂ ਦੀ।
ਸੰਤਾਂ ਦੀ ਧੂੜੀ ਕਰੇ ਇਸ਼ਨਾਨ ਧੂੜੀ ਸੰਤਾਂ ਦੀ। ਸੰਤਾਂ ਦੀ ਧੂੜੀ ਕਰੇ ਇਸ਼ਨਾਨ ਧੂੜੀ ਸੰਤਾਂ ਦੀ।